ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਦੇ ਗਲੇ ਬਣਾਵਾਂਗੇ। ਗਲੇ ਆਪਣੇ ਦੋਨੋਂ ਗੋਲ ਨੇ ਜੀ। ਇਹ ਇੱਕ ਗਲਾ ਆਪਾਂ ਬੁਕਰਮ ਵਾਲਾ ਬਣਾਵਾਂਗੇ ਅੱਗੇ ਵਾਲਾ, ਔਰ ਪਿੱਛੇ ਵਾਲਾ ਆਪਾਂ ਅਰੇਬ ਲੀਰ ਲਗਾ ਕੇ ਬਣਾਵਾਂਗੇ। ਲੋ ਜੀ, ਗਲਾ ਆਪਾਂ ਕੱਪੜੇ ਦੇ ਉੱਪਰ ਟਿਕਾ ਲਿਆ, ਠੀਕ ਹੈ ਜੀ, ਰੱਖ ਲਿਆ। ਹਾਂਜੀ, ਗਲੇ ਚੌੜਾਈ ਆਪਾਂ 5.5 ਇੰਚ ਰੱਖਾਂਗੇ। ਅਗਰ ਆਪਾਂ ਘੱਟ ਕਰਨੀ ਆ ਤਾਂ ਇਸ ਨੂੰ ਘੱਟ ਵੀ ਕਰ ਸਕਦੇ ਹਾਂ, ਜਿਵੇਂ 4 ਰੱਖਣੀ ਚੌੜਾਈ ਦੇ ਵਿੱਚ ਜਾਂ 5 ਰੱਖਣਾ ਆ, ਠੀਕ ਹੈ ਜੀ। ਇਹ ਆਪਾਂ ਵੱਡਾ ਗਲਾ ਲਿਆ, ਇਸ ਲਈ ਆਪਾਂ ਇਸ ਨੂੰ ਡੀਪ ਬਣਾਉਣਾ, ਵੱਡੇ ਵੱਡੇ ਗਲੇ ਬਣਾਉਣੇ ਆ ਦੋਨੋਂ ਹੀ, ਠੀਕ ਹੈ ਜੀ। 5.5 ਇੰਚ ਆਪਾਂ ਚੌੜਾਈ ਰੱਖਣੀ ਹੈ ਇਸ ਦੀ। ਲਓ ਜੀ, ਦੋਨੇ ਪਾਸੇ ਆਪਾਂ ਨਿਸ਼ਾਨ ਲਗਾ ਲੈਣਾ ਪਹਿਲਾਂ। ਹਾਂਜੀ, ਇਹ ਆਪਾਂ ਬਣਾਉਣਾ ਹੈ ਸਿਲਾਈ ਨਾਲ, ਠੀਕ ਹੈ ਜੀ, ਆਪਾਂ ਪ੍ਰੈਸ ਨਹੀਂ ਕਰਨਾ ਇਹ। ਇਹ ਤੁਹਾਨੂੰ ਆਪਾਂ ਦੱਸਾਂਗੇ ਆਪਾਂ ਸਿਲਾਈ ਲਗਾ ਕੇ ਆਪਾਂ ਕਿੱਦਾਂ ਬਣਾ ਸਕਦੇ ਹਾਂ ਇਹਨਾਂ ਨੂੰ। ਲਓ ਜੀ, ਸੈੱਟ ਆਪਾਂ ਕਰ ਲਿਆ। ਹੁਣ ਇੱਕ ਪਾਸੇ ਆਪਾਂ ਇਸ ਪਿੰਨ ਲਾ ਦਾਂਗੇ ਜਾਂ ਸੂਈ ਲਗਾ ਦਾਂਗੇ, ਔਰ ਦੂਜੇ ਪਾਸੇ ਆਪਾਂ ਲਗਾ ਜਿਹੜੀ ਸਿਲਾਈ ਆਪਾਂ ਲਗਾਉਣੀ ਸ਼ੁਰੂ ਕਰਾਂਗੇ। ਲਓ ਜੀ, ਸਿਲਾਈ ਬਿਲਕੁਲ ਆਪਾਂ ਜਿਹੜੀ ਗਲੇ ਦੇ ਨਾਲ ਨਾਲ ਲਗਾਉਣੀ, ਗਲੇ ਦੇ ਉੱਪਰ ਲਗਾਉਣੀ, ਬਿਲਕੁਲ ਨਾਲ ਨਾਲ ਲਾਉਣੀ ਆ, ਠੀਕ ਹੈ ਜੀ। ਪੈਰ ਦੇ ਮਾਰਜਨ ਤੋਂ ਵੀ ਆਪਾਂ ਘੱਟ ਮਾਰਜਨ ਦੇ ਨਾਲ ਲਗਾਉਣੀ ਆ, ਠੀਕ ਹੈ ਜੀ। ਗੁਲਾਈ ਦੇ ਵਿੱਚ ਆਪਾਂ ਗਲੇ ਨੂੰ ਘੁਮਾਈ ਜਾਣਾ ਔਰ ਸਿਲਾਈ ਨੂੰ ਆਪਾਂ ਲਗਾਈ ਜਾਣਾ, ਠੀਕ ਹੈ ਜੀ। ਲਓ ਜੀ, ਇਹਦੇ ਉੱਪਰ ਮਸ਼ੀਨ ਚੱਕਣੀ ਨਹੀਂ ਹੈਗੀ ਵੀ ਇੱਕ ਪਾਸੇ ਜਾਂ ਚੱਕ ਕੇ ਪੈਰ ਨੂੰ ਨਹੀਂ ਕਰਨੀ ਹੁੰਦੀ। ਗੁਲਾਈ ਦੇ ਵਿੱਚ ਐਨ ਪਹਿਲਾਂ ਇਹ ਸਿਲਾਈ ਜਿਹੜੀ ਆਪਾਂ ਗੁਲਾਈ ਦੇ ਵਿੱਚ ਲਗਾਉਣੀ ਹੁੰਦੀ ਹੈ, ਕਿਉਂਕਿ ਇੱਥੋਂ ਹੀ ਆਪਣਾ ਜਿਹੜਾ ਗਲਾ ਹੈ, ਆਪਣੀ ਗੁਲਾਈ ਇਸ ਸੀਣ ਤੋਂ ਹੀ ਬਣਨੀ ਆ। ਲਓ ਜੀ, ਹੁਣ ਜਿਹੜਾ ਸਾਈਡ ਵਾਲਾ ਕੱਪੜਾ ਉਹਨੂੰ ਆਪਾਂ 1 ਇੰਚ ਰੱਖ ਕੇ ਬਾਕੀ ਕੱਟ ਦਾਂਗੇ। ਲਓ ਜੀ, ਕੱਪੜਾ ਆਪਾਂ ਗੁਲਾਈ ਦੇ ਵਿੱਚ ਕੱਟ ਦੇਣਾ। ਇਹ ਥੋੜ੍ਹਾ ਥੋੜ੍ਹਾ ਆਪਾਂ ਜਿਹੜਾ ਵਿੱਚ ਫੋਲਡ ਕਰਨਾ ਉਹ ਆਪਾਂ ਰੱਖ ਲਿਆ। ਹਾਂਜੀ, ਹੁਣ ਆਪਾਂ ਇਹ ਕੱਪੜਾ ਜਿਹੜਾ ਆ ਵਿੱਚ ਨੂੰ ਫੋਲਡ ਕਰ ਦਾਂਗੇ, ਸਿਲਾਈ ਲਗਾ ਦਾਂਗੇ। ਗੁਲਾਈ ਦੇ ਵਿੱਚ ਆਪਾਂ ਗਲੇ ਨੂੰ ਘੁਮਾਈ ਜਾਣਾ ਤੇ ਕੱਪੜਾ ਵਿੱਚ ਜਿਹੜਾ ਆਪਣਾ ਫੋਲਡ ਆਪਾਂ ਕਰਦੇ ਜਾਣਾ। ਲਓ ਜੀ, ਹਾਂਜੀ, ਲੋ ਜੀ, ਕੱਪੜਾ ਆਪਾਂ ਫੋਲਡ ਕਰਤਾ। ਹੁਣ ਆਪਾਂ ਲਗਾਵਾਂਗੇ ਗਲੇ ਨੂੰ ਕਮੀਜ਼ ਉੱਪਰ। ਹਾਂਜੀ, ਕਮੀਜ਼ ਆਪਾਂ ਡਬਲ ਕਰਕੇ ਰੱਖ ਲਿਆ। ਆ ਦੇਖੋ, ਦੋਨੇ ਪੱਲੇ ਆਪਾਂ ਡਬਲ ਕਰ ਲਏ। ਬੰਦ ਵਾਲੀ ਸਾਈਡ ਤੋਂ ਆਪਾਂ ਹੁਣ ਇਸ ਦੇ ਸੈਂਟਰ 'ਚ ਜਿਹੜਾ ਆਪਾਂ ਪਹਿਲਾਂ ਮਾਰਕ ਕਰ ਲਾਂਗੇ। ਪਹਿਲਾਂ ਇਕੱਲੇ ਕਮੀਜ਼ 'ਤੇ ਮਾਰਕ ਕਰ ਲਾਂਗੇ। ਠੀਕ ਹੈ ਜੀ। ਹੁਣ ਗਲੇ ਨੂੰ ਆਪਾਂ ਡਬਲ ਕਰਕੇ ਫਿਰ ਉਹਦੇ ਨਾਲ ਮਾਰਕ ਕਰ ਲਾਂਗੇ। ਆ ਦੇਖੋ, ਜਿੰਨਾ ਆਪਾਂ ਗਲਾ ਰੱਖਣਾ ਆ, 7.5 ਰੱਖਣਾ ਜਾਂ 6 ਰੱਖਣਾ ਆ, ਉੱਪਰੋਂ ਆਪਾਂ ਇਹਦੀ ਕਟਾਈ ਕਰ ਸਕਦੇ ਹਾਂ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਡਬਲ ਕਰ ਲਿਆ ਗਲਾ। ਹੁਣ ਆਪਾਂ ਜਿਹੜਾ ਗਲੇ ਦੇ ਸੈਂਟਰ 'ਚ ਆਪਾਂ ਇਹਨੂੰ ਵੀ ਮਾਰਕ ਕਰ ਦਾਂਗੇ। ਲਓ ਜੀ, ਇੱਥੋਂ ਆਪਾਂ ਇੱਕ ਪਾਸੇ ਤੋਂ ਗਲਾ ਚੱਕ ਕੇ ਨਾ ਉੱਥੇ ਟੱਕ ਲਗਾ ਦੇਣਾ ਆਪਾਂ। ਇਹ ਟੱਕ ਤੋਂ ਆਪਣਾ ਜਿਹੜਾ ਗਲਾ ਆਪਣਾ ਬਾਹਰ ਨਹੀਂ ਜਾਊਗਾ। ਠੀਕ ਹੈ ਜੀ। ਟੱਕ ਦੇ ਬਿਲਕੁਲ ਸੇਧ ਦੇ ਵਿੱਚ ਸਿਲਾਈ ਲੱਗੂਗੀ। ਲਓ ਜੀ, ਸੈਂਟਰ ਆਪਾਂ ਕਰ ਲਿਆ। ਹਾਂਜੀ, ਹੁਣ ਇੱਥੇ ਵੀ ਟੱਕ ਲਗਾ ਦਾਂਗੇ। ਲਓ ਜੀ, ਪਹਿਲਾਂ ਆਪਾਂ ਸੈਂਟਰ ਕਰਕੇ ਇਸ ਦਾ ਟਿਕਾ ਕੇ ਇਸ ਨੂੰ, ਠੀਕ ਹੈ ਜੀ, ਸੈੱਟ ਕਰਕੇ ਸੈਂਟਰ ਦੇ ਵਿੱਚ ਗਲੇ ਨੂੰ ਰੱਖ ਕੇ ਥੱਲੇ ਕਮੀਜ਼ ਦਾ ਪੱਲਾ ਆਪਣਾ ਸਿੱਧਾ ਹੋਊਗਾ ਔਰ ਜਿਹੜਾ ਆਪਣਾ ਗਲੇ ਦਾ ਕੱਪੜਾ ਵਾਲਾ ਗਲਾ ਇਹ ਪੁੱਠਾ ਰੱਖਣਾ ਆਪਾਂ ਨੇ। ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਸੈਂਟਰ ਦੇ ਵਿੱਚ ਆਪਾਂ ਸਿਲਾਈ ਲਗਾਵਾਂਗੇ ਤਾਂ ਜੋ ਆਪਣਾ ਗਲਾ ਜਿਹੜਾ ਹਿੱਲੇ ਨਾ ਜਾਂ ਘੁੰਮੇ ਨਾ ਕਿਧਰੇ ਪਾਸੇ। ਕੱਚੀ ਸਿਲਾਈ ਲਗਾ ਲਾਂਗੇ ਆਪਾਂ। ਲਓ ਜੀ। ਹਾਂਜੀ, ਹੁਣ ਆਪਾਂ ਆਹ ਟੱਕ ਦੇ ਬਿਲਕੁਲ ਬਰਾਬਰ ਰੱਖਣਾ ਇਹਨੂੰ। ਹੁਣ ਆਪਾਂ ਗਲੇ ਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ, ਗਲੇ ਦੇ ਉੱਪਰ ਨਹੀਂ ਲਗਾਉਣੀ ਹੈਗੀ, ਗਲ ਦੇ ਬਿਲਕੁਲ ਨਾਲ ਨਾਲ ਲਗਾਉਣੀ ਸਿਲਾਈ। ਠੀਕ ਹੈ ਜੀ। ਇੱਦਾਂ ਫਿਰ ਗਲਾ ਘੁੰਮਦਾ ਨਹੀਂ ਹੈਗਾ। ਠੀਕ ਹੈ ਜੀ। ਲਓ ਜੀ, ਸਿਲਾਈ ਆਪਾਂ ਲਗਾਤੀ ਹੁਣ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਥੱਲੇ ਗਲੇ ਦਾ ਕੱਪੜਾ ਵੀ ਔਰ ਉੱਪਰ ਜਿਹੜਾ ਨੀਚੇ ਵਾਲਾ ਆਪਣਾ ਪੀਸ ਕਮੀਜ਼ ਦਾ ਪੀਸ ਜਿਹੜਾ ਨੀਚੇ ਵਿੱਚ ਗਲੇ ਵਿੱਚ, ਦੋਨੋਂ ਆਪਾਂ ਇਕੱਠੇ ਫੜ ਕੇ ਇੱਦਾਂ ਕਟਾਈ ਕਰ ਦਾਂਗੇ ਇਹਨੂੰ।
ਬਿਲਕੁਲ ਨਾਲ ਨਾਲ ਤੋਂ ਆਪਾਂ ਗੋਲਾਈ ਦੇ ਵਿੱਚ ਕੱਪੜਾ ਕੱਟਣਾ ਇਹ। ਹਾਂਜੀ, ਹੁਣ ਵਿੱਚ ਆਪਾਂ ਛੋਟੇ ਛੋਟੇ ਕੱਟ ਲਗਾ ਦਾਂਗੇ ਰੇਵ ਕਰਕੇ ਇੱਦਾਂ। ਹਾਂਜੀ, ਕੱਟ ਲਗਾ ਦਾਂਗੇ। ਇਹ ਕੱਟ ਵੀ ਆਪਾਂ ਰੇਵ ਲਾਉਣੇ ਹੁੰਦੇ। ਲਓ ਜੀ, ਹੁਣ ਆਪਾਂ ਇਹਨੂੰ ਵਿੱਚ ਨੂੰ ਇੱਦਾਂ ਫੋਲਡ ਕਰ ਦਾਂਗੇ। ਦੇਖੋ, ਸਿਲਾਈ ਤੁਸੀਂ ਪੁੱਠੇ ਪਾਸੇ ਲਾਉਣੀ ਪੁੱਠੇ ਪਾਸੇ ਤੋਂ ਵੀ ਲਾ ਲਓ, ਸਿੱਧੇ ਪਾਸੇ ਤੋਂ ਲਾਉਣੀ ਸਿੱਧੇ ਪਾਸੇ ਤੋਂ ਵੀ ਲਗਾ ਸਕਦੇ ਆ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪੈਰ ਪੈਰ ਦੀ ਸਿਲਾਈ ਜਿਹੜੀ ਗਲੇ ਦੇ ਉੱਪਰ ਲਗਾ ਦਾਂਗੇ। ਆਹ ਲਓ, ਇਹ ਵੀ ਆਪਾਂ ਗੁਲਾਈ ਦੇ ਵਿੱਚ ਘੁਮਾਉਂਦੇ ਜਾਣਾ ਮਸ਼ੀਨ ਨੂੰ, ਠੀਕ ਹੈ ਜੀ, ਅਤੇ ਸਿਲਾਈ ਆਪਾਂ ਇੱਦਾਂ ਲਗਾਉਂਦੇ ਜਾਣਾ ਆ। ਲਓ ਜੀ, ਫਰੰਟ ਵਾਲਾ ਗਲਾ ਬਣ ਕੇ ਆਪਣਾ ਰੈਡੀ ਆ। ਹੁਣ ਦੇਖੋ ਤੁਸੀਂ ਕਿੰਨੀ ਫਿਨਿਸ਼ਿੰਗ ਨਾਲ ਬਣਿਆ ਗਲਾ ਇਹ, ਦੇਖੋ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬਣਾਵਾਂਗੇ ਬੈਕ ਵਾਲਾ ਗਲਾ। ਲਓ ਜੀ, ਬੈਕ ਵਾਲਾ ਵੀ ਆਪਾਂ ਰੱਖ ਲਿਆ। ਹੁਣ ਇਹਨੂੰ ਆਪਾਂ ਰੇਵ ਲੀਰ ਨਾਲ ਬਣਾਉਣਾ ਆ। ਇਹ ਆਪਾਂ ਚੌਰਸ ਪੀਸ ਲੈ ਲੈਣਾ ਆ। ਇਸ ਤੋਂ ਆਪਾਂ ਜਿਹੜੀਆਂ ਰੇਵ ਲੀਰਾਂ ਆਪਾਂ ਕਟਿੰਗ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਕੱਪੜਾ ਉਤਾਰ ਦੇਣਾ। ਹਾਂਜੀ, ਹੁਣ ਰੇਵ ਕੱਟ ਦਾਂਗੇ ਲੀਰਾਂ। ਇਹ 1.5 1.5 ਇੰਚ ਦੀ ਆਪਣੀ ਲੀਰ ਹੋਊਗੀ, 1.5 ਜਾਂ 1 ਦੀ ਆਪਾਂ ਲੀਰ ਲੈ ਸਕਦੇ ਹਾਂ। ਲਓ ਜੀ, ਹਾਂਜੀ, ਹੁਣ ਆਪਾਂ ਤੁਹਾਨੂੰ ਉਹਨਾਂ ਦੱਸਾਂਗੇ ਵੀ ਇਹਦਾ ਅਟੈਚ ਕਿੱਦਾਂ ਕਰਨੀ ਆ। ਆਹ ਦੇਖੋ, ਦੂਜੀ ਲੀਰ ਉਹਦੇ ਆਪੋਜ਼ਿਟ ਰੱਖਣੀ ਆ, ਦੇਖੋ। ਠੀਕ ਹੈ ਜੀ। ਫਿਰ ਇੱਦਾਂ ਇਹ ਜਿਹੜੀ ਲੀਰ ਆ ਸਿੱਧੀ ਬਣੂਗੀ। ਜੇ ਆਪਾਂ ਸਿੱਧੀ ਰੱਖ ਦਾਂਗੇ ਫਿਰ ਇਹ ਸਿੱਧੀ ਨਹੀਂ ਬਣਦੀ ਹੈਗੀ। ਲਓ ਜੀ, ਹਾਂਜੀ, ਇਹ ਲੀਰ ਨੂੰ ਆਪਾਂ ਸਿੰਗਲ ਵੀ ਲਗਾ ਸਕਦੇ ਹਾਂ ਤੇ ਡਬਲ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਅਗਰ ਆਪਾਂ ਦੂਰੀ ਲਾਉਣੀ ਆ, ਇੱਦਾਂ ਦੂਰੀ ਵੀ ਲਗਾ ਸਕਦੇ ਹਾਂ। ਜੇ ਸਿੰਗਲ ਲਗਾਉਣੀ ਤਾਂ ਆਪਾਂ ਸਿੰਗਲ ਵੀ ਲਗਾ ਸਕਦੇ ਹਾਂ ਇਹਨੂੰ। ਦੋ ਤਰੀਕਿਆਂ ਨਾਲ ਇਹ ਲੱਗ ਜਾਂਦੀ ਆ। ਲਓ ਜੀ, ਜ਼ਿਆਦਾ ਇਹਨੂੰ ਖਿੱਚਣਾ ਨਹੀਂ ਹੈਗਾ, ਨੋਰਮਲ ਜਿਹਾ ਆਪਾਂ ਇਹਨੂੰ ਖਿੱਚ ਕੇ ਬਸ ਲਗਾ ਦੇਣੀ ਆ। ਇਹ ਪੈਰ ਪੈਰ ਦੀ ਸਿਲਾਈ ਆਪਾਂ ਲਗਾ ਦੇਣੀ ਇਹਦੇ ਉੱਪਰ। ਲੀਰ ਆਪਾਂ ਡਬਲ ਇੱਦਾਂ ਗੁਲਾਈ ਦੇ ਵਿੱਚ ਲਗਾ ਦੇਣੀ ਆ, ਠੀਕ ਹੈ ਜੀ। ਲਓ ਜੀ, ਲਓ ਜੀ, ਆਪਣੀ ਲੀਰ ਲੱਗ ਗਈ ਰੇਵੇ ਵੀ। ਹਾਂਜੀ, ਹੁਣ ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਜਿਹੜਾ ਕੱਪੜਾ ਆਪਾਂ ਇਹ ਬਾਹਰ ਕੱਢ ਕੇ ਇੱਦਾਂ ਨੀਚੇ ਵਾਲਾ, ਠੀਕ ਹੈ ਜੀ, ਇਹਨੂੰ ਬਾਹਰ ਰੱਖਣਾ ਇੱਦਾਂ। ਹਾਂਜੀ, ਹੁਣ ਆਪਾਂ ਜਿਹੜੀ ਲੀਰ ਲਗਾਈ ਹੈ ਨਾ, ਉਹਦੇ ਬਿਲਕੁਲ ਨਾਲ ਨਾਲ ਆਪਾਂ ਸਿਲਾਈ ਲਗਾ ਦਾਂਗੇ ਫਿਰ, ਤਾਂ ਕਿ ਇਹ ਜਿਹੜੀ ਲੀਰ ਆਪਣੀ ਲਗਾਈ ਆਪਾਂ ਪੱਕੀ ਹੋ ਜਾਊਗੀ। ਜੇ ਆਪਾਂ ਖਿੱਚਾਂਗੇ ਜਾਂ ਕੁਛ ਵੀ, ਫਿਰ ਇਹਦੇ ਨਾਲ ਇਹ ਉੱਧੜਦੀ ਨਹੀਂ ਹੈਗੀ। ਕਈ ਵਾਰ ਜਿਵੇਂ ਗਲੇ ਨੂੰ ਖਿੱਚ ਪੈ ਜਾਂਦੀ ਹੈ ਪਿੱਛੇ, ਇਹਦੇ ਨਾਲ ਇਹਨੂੰ ਬਿਲਕੁਲ ਨਹੀਂ ਕੋਈ ਫਰਕ ਪੈਂਦਾ ਹੈਗਾ। ਲਓ ਜੀ, ਗਲਾ ਬਣ ਕੇ ਇਹ ਵੀ ਰੈਡੀ ਹੋ ਗਿਆ ਆਪਣਾ। ਹਾਂਜੀ, ਹੁਣ ਆਪਾਂ ਮੋਢੇ ਜੋੜਨਾ ਦੱਸਾਂਗੇ। ਦੇਖੋ, ਠੀਕ ਹੈ ਜੀ। ਲਓ ਜੀ, ਬੈਕ ਪੱਲਾ ਆਪਾਂ ਨੀਚੇ ਰੱਖ ਕੇ, ਅੱਗੇ ਵਾਲਾ ਆਪਾਂ ਉੱਪਰ ਰੱਖ ਕੇ ਆਹ ਦੇਖੋ, ਅਗਰ ਆਪਾਂ ਸਿਲਾਈ ਇੱਦਾਂ ਲਗਾਉਣੀ, ਆਪਾਂ ਇੱਦਾਂ ਵੀ ਲਗਾ ਸਕਦੇ ਹਾਂ ਵੀ ਜਿਹੜੀ ਉਹ ਲੀਰ ਆਪਾਂ ਅੱਗੇ ਛੱਡ ਦਾਂਗੇ ਰੇਵ ਦੀ ਲਾਈ। ਅਗਰ ਆਪਾਂ ਇੱਦਾਂ ਲਗਾਉਣੀ ਹੈ ਵਿੱਚ ਉੱਪਰ ਰੱਖ ਕੇ ਇਹਨੂੰ, ਤਾਂ ਇੱਦਾਂ ਵੀ ਲਗਾ ਸਕਦੇ ਹਾਂ।
ਆਹ ਦੇਖੋ, ਦੂਜੀ ਵੀ ਲਗਾ ਲਾਂਗੇ। ਠੀਕ ਹੈ ਜੀ। ਲਓ ਜੀ, thank you ਜੀ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਓਕੇ ਜੀ।